ਜਿਹੜੇ ਹੁਣ ਵੀ ਮੌਜੂਦਾ ਸਰਕਾਰ ਆ 3 ਸਾਲ ਹੋ ਗਿਆ ਪਰ ਸਾਡੇ ਬਸਟਾਂ ਬਾਰੇ ਕਿਸੇ ਨੇ ਸੁਧਨ ਲਈ ਵੀ ਦੇਖ ਰਹੇ ਹੋ ਕਿੰਨਾ ਮਾੜਾ ਵਾਲਾ ਬਰਸਾਦ ਹੁੰਦੀ ਹੈ ਨਾ ਵੀ ਜੀ ਪਿਛੇ ਹੀ ਦੋ ਦਿਨ ਪਹਿਲੇ ਬਸਾ ਦੇ ਪਾਣੀ ਪਾਣੀ ਇੱਥੋਂ ਨੰਗੇ ਨਹੀਂ ਜਾਂਦਾ ਕਰਾਂ ਲਫ਼ਜ਼ੀ ਬਿਆਨ ਬਹੁਤ ਕੁਸ਼ ਕਰਦੀਆਂ ਜੀ ਲੇਕਿਨ ਪ੍ਰੈਕਟੀਕਲ ਜਦੋਂ ਆਂਦਾ ਨਾ ਤੇ ਪ੍ਰੈਕਟੀਕਲ ਤੁਹਾਡੇ ਸਾਹਮਣੇ ਆ ਕਾਫੀ ਮਿੰਟ ਲੱਗਦੇ ਆ ਕਾਫੀ ਦੂਰੋਂ ਯਾਤਰੀ ਆਂਦੇ ਆ ਇੱਥੇ ਨਾ ਬੈਠਣ ਦੀ ਚੀਜ਼ ਦਾ ਕੋਈ ਜਗ੍ਹਾ ਗਈ ਆ ਆ ਸ਼ੈੱਡ ਬਣੀ ਹੋਈ ਆ ਤੇ ਪੱਖਾ ਧੱਕਣ ਲੱਗਿਆ ਨਾ ਪੀਣ ਦੇ ਪਾਣੀ ਦਾ ਨਾ ਪ੍ਰਬੰਧ ਹੈਗਾ ਦੀਨਾਲਾ ਦਾ ਸਾਡਾ ਇੱਕ ਇਤਿਹਾਸਿਕ ਸ਼ਹਿਰ ਆ ਮਹਾਰਾਜ ਜੀ ਸਿੰਘ ਦੀ ਗਰਮੇ ਦੀ ਰਾਜਧਾਨੀ ਨੇ ਆ ਬਹੁਤ ਹੀ ਵਧੀਆ ਸਾਡਾ ਸ਼ਹਿਰ ਆ ਦੂਰ ਦੂਰੋਂ ਲੋਕੀ ਇੱਥੇ ਆਂਦੇ ਆ ਪਰ ਦੇਖੋ ਬਸਟੈਂਡ ਬਹੁਤ ਮਾੜਾ ਹਾਲ ਆ ਜੈ ਆਸ਼ੀਰਾਮ ਜੀ ਬਸਟੈਂਡ ਦੇਖੋ ਸ਼ਹਿਰ ਦਾ ਮੂੰਹ ਹੁੰਦਾ ਇੱਕ ਚਿਹਰਾ ਹੁੰਦਾ ਸਾਡੇ ਦਿਨਾਲਾ ਦਾ ਬਸਟੈਂਡ ਦੇਖੋ ਪਿਛਲੀ ਸਰਕਾਰਾਂ ਵੀ ਉਹ ਵੀ ਉਧਰ ਘਾਟਣ ਵੀ ਕਰਕੇ ਬੜਾ ਕੁਝ ਹੋਇਆ ਪਰ ਤੁਸੀਂ ਦੇਖੋ ਜਿਹੜੇ ਹੁਣ ਵੀ ਮੌਜੂਦਾ ਸਰਕਾਰ ਆ 3 ਸਾਲ ਹੋ ਗਏ ਆ ਪਰ ਸਾਡੇ ਬਸਟੈਂਡ ਬਾਰੇ ਕਿਸੇ ਨੇ ਸੁਧਨ ਲਈ ਤੁਸੀਂ ਦੇਖ ਰਹੇ ਹੋ ਕਿੰਨਾ ਮਾੜਾ ਹਾਲ ਬਰਬਾਦ ਹੁੰਦੀ ਹੈ ਨਾ ਵੀ ਜੀ ਪਿਛੇ 2 ਦਿਨ ਪਹਿਲੇ ਬਸਾ ਦੇ ਪਾਣੀ ਪਾਣੀ ਇਤੋਂ ਲੰਗੇ ਨਹੀਂ ਜਾਂਦਾ ਇੰਨਾ ਮਾੜਾ ਹਾਲ ਸਰਕਾਰ ਵਾਦੇ ਦੇ ਬਰੇ ਕਰਦੀ ਆ ਅਸੀਂ ਬਹੁਤ ਕੁਝ ਕਰ ਰਹੇ ਹਾਂ ਪਰ ਸਾਡੇ ਬਸਟਾਂ ਦਾ ਬਹੁਤ ਹੀ ਮਾੜਾ ਹਾਲ ਆ ਸਾਡੇ ਬਸਟੈਂਡ ਦੇ ਦੂਰ ਦੂਰ ਪਿੰਡਾਂ ਦਾ ਕਾਫੀ ਮਿੰਟ ਲੱਗਦੇ ਆ ਕਾਫੀ ਦੂਰੋਂ ਯਾਤਰੀ ਆਂਦੇ ਆ ਇੱਥੇ ਨਾ ਬੈਠਣ ਦੀ ਠਿਕਣਾ ਕੋਈ ਜਗ੍ਹਾ ਗਈ ਆ ਆ ਸ਼ੈੱਡ ਬਣੀ ਹੋਈ ਆ ਤੇ ਪੱਖਾ ਦਾਕ ਲੱਗਿਆ ਨਾ ਪੀਣ ਦੇ ਪਾਣੀ ਦਾ ਨਾ ਪ੍ਰਬੰਧ ਹੈਗਾ ਦੀਨਾਲਾ ਦਾ ਸਾਡਾ ਇੱਕ ਇਤਿਹਾਸਿਕ ਸ਼ਹਿਰ ਆ ਮਹਾਰਾਜ ਜੀ ਸਿੰਘ ਦੀ ਗਰਮੇ ਦੀ ਰਾਜਧਾਨੀ ਨੇ ਆ ਬਹੁਤ ਹੀ ਵਧੀਆ ਸਾਡਾ ਸ਼ਹਿਰ ਆ ਦੂਰ ਦੂਰੋਂ ਲੋਕੀ ਇੱਥ ਸ਼ੇੜੀਆਂ ਮਾੜਾ ਬਣਾਇਆ ਨਸ਼ੇੜੀ ਦੇਖੋ ਬਹੁਤ ਮਾੜਾ ਹਾਲਾ ਅਸੀਂ ਕਾਫੀ ਵਾਰੀ ਚਲੋ ਮੁੱਦਾ ਚੁੱਕ ਰਹੇ ਹਾਂ ਇਸ ਬਾਰੇ ਵੀ ਪਰ ਕੋਈ ਹੱਲੇਗਾ ਅਸੀਂ ਬਾਰ ਬਾਰ ਇਹ ਕਹਿੰਦੇ ਸਾਡੇ ਬਸ ਰੰ ਦਾ ਸੁਧਾਰ ਹੋਣਾ ਜੀਦਾ ਪਿਛਲੀ ਸਰਕਾਰਾਂ ਨੇ ਇੱਥੇ ਬੜਾ ਕੁਝ ਹੋਇਆ ਥੇ ਨੀ ਪੱਥਰੀ ਵੀ ਕੋ ਹੋਇਆ ਪਰ ਕੋਈ ਹੱਲ ਨਹੀਂ ਹੋਇਆ ਹਵਾ ਜੀ ਹਾਂ ਹਵਾ ਜੀ ਇਹ 3 ਸਾਲ ਵੀ ਹੋ ਗਿਆ ਸਫਾਈ ਦੇ ਮੰਗਾ ਕਿ ਸਾਡਾ ਬਸ ਰੰ ਵਧੀਆ ਬੰਨਾ ਜੀਦਾ ਇੱਕ ਜਿੱਦਾ ਬਾਕੀ ਸ਼ਹਿਰਾਂ ਦੇ ਵਿੱਚ ਬਣੇ ਰਿਆ ਸੂਲ ਤਾਂ ਮਿਲੀ ਇਹਦੇ ਲੋਕਾਂ ਨੂੰ ਸਟੈਂਡ ਦਾ ਬਹੁਤ ਮਾੜਾ ਹਾਲ ਹੈ ਜੀ ਬਸ ਸਟੈਂਡ ਇਹ ਦਿਨਨਗਰ ਸ਼ਹਿਰ ਇੱਕ ਬਹੁਤ ਇਤਿਹਾਸਿਕ ਸ਼ਹਿਰ ਹੈ ਔਰ ਬੜੇ ਸਾਰੇ ਨਾਮੀ ਕਲਾਕਾਰ ਇੱਥੋਂ ਨਿਕਲੇ ਆਂ ਔਰ ਬੜੇ ਸਾਰੇ ਬੜਾ ਨਾਂ ਹੈ ਦਿਨਨਗਰ ਦਾ ਆਪਾਂ ਕਹਿ ਸਕਦੇ ਆਂ ਲੇਕਿਨ ਜਦੋਂ ਬੱਸ ਸਟੈਂਡ ਦਾ ਹਾਲਾਤ ਵੇਖੀਏ ਤੇ ਬਹੁਤ ਮਾੜਾ ਆ ਇੱਥੇ ਥੋੜੀ ਜੀ ਬਾਰਿਸ਼ ਪੈਂਦੀ ਹੈ ਤੇ ਪਾਣੀ ਪਾਣੀ ਹੋ ਜਾਂਦਾ ਤੇ ਲੋਕਾਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ ਬੱਚੇ ਸਕੂਲ ਜਾਣ ਵਾਲੇ ਜਿਹੜੇ ਆ ਪਿੰਡਾਂ ਚੋਂ ਆਂਦੇ ਆ ਇੱਥੇ ਆ ਕੇ ਪਰੇਸ਼ਾਨੀ ਹੁੰਦੀ ਆ ਸ਼ੈੱਡ ਹੈਗੀ ਆ ਸ਼ੈੱਡ ਹੈ ਛੋਟੀ ਜੀ ਸ਼ੈੱਡ ਹੈਗੀ ਆ ਪਰ ਉਹਦਾ ਵੀ ਕੋਈ ਏਦਾਂ ਨਹੀਂ ਆ ਦੇਖੋ ਖਲਾਰਾ ਪਿਆ ਗੰਦਗੀ ਆ ਕੁਛਾ ਰਿਆ ਗੁਰਦਾਸਪੁਰ ਦਾ ਦੇਖੋ ਦੀ ਬੱਸ ਸਟੈਂਡ ਕਿੰਨਾ ਵਧੀਆ ਬਣਿਆ ਹੈ ਨਾ ਹੋਰ ਸ਼ਹਿਰਾਂ ਦੇ ਪਠਾਨਕੋਟ ਦੇ ਉਹ ਸਾਰੇ ਕਰਦੇ ਆ ਜਿਹੜੇ ਨਸ਼ੇੜੀ ਬੰਦੇ ਹੈਗੇ ਉਹ ਤੇ ਕਰਦੇ ਆ ਇਹਨਾਂ ਉਹਨਾਂ ਨੂੰ ਤੇ ਛੁਪਣ ਲਈ ਜਗ੍ਹਾ ਚਾਹੀਦੀ ਆ ਤੇ ਆਪਣਾ ਕੰਮ ਕਰਕੇ ਬਾਥਰੂਮ ਦਾ ਵੀ ਮੜਾ ਹੀ ਹਾਲ ਹੈ ਜੀ ਮੁਸ਼ਕਲ ਆਂਦੀ ਇੱਥੇ ਗੋਡੇ ਗੋਡੇ ਸਰਕਾਰਾਂ ਲਫ਼ਜ਼ੀ ਬਿਆਨ ਬਹੁਤ ਕੁਛ ਕਰਦੀਆਂ ਜੀ ਲੇਕਿਨ ਪ੍ਰੈਕਟੀਕਲ ਜਦੋਂ ਆਂਦਾ ਨਾ ਤੇ ਪ੍ਰੈਕਟੀਕਲ ਤੁਹਾਡੇ ਸਾਹਮਣੇ ਆ ਗਰਾਊਂਡ ਵਰਕ ਜ਼ੀਰੋ ਹੈ ਬਸ ਜਦੋਂ ਵੋਟਾਂ ਮੰਗਦੀ ਆ ਤਾਂ ਉਹਦੇ ਵੱਡੇ ਵੱਡੇ ਦਾਅਵੇ ਹੁੰਦੇ ਆ ਅਸੀਂ ਐ ਕਰਦੇ ਆ ਜੀ ਅਸੀਂ ਐ ਕਰਦੇ ਆ ਕਿ ਲੇਕਿਨ ਜਦੋਂ ਪ੍ਰੈਕਟੀਕਲ ਰੂਪ ਚ ਆਂਦਾ ਤੇ ਸਭ ਆਪਣਾ ਆਪਣਾ ਢਿੱਡ ਭਰਨ ਚ ਪਏ ਆ ਜੀ